Gurdaspur ਦੇ ਸਰਹੱਦੀ ਪਿੰਡਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਹਰ ਸਮੇਂ ਹੀ ਜੰਗ ਦਾ ਡਰ ਲੱਗ ਰਿਹਾ ਹੈ ਅਤੇ ਉਹਨਾਂ ਨੂੰ ਪਿੰਡ ਵੀ ਛੱਡ ਕੇ ਜਾਣਾ ਪੈ ਜਾਂਦਾ ਹੈ। ਪਰ ਇਸ ਵਾਰ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਅਸੀਂ ਭਾਰਤੀ ਫੌਜ ਦੇ ਨਾਲ ਖੜ੍ਹੇ ਹਾਂ, ਅਸੀਂ ਡਰਾਂਗੇ ਨਹੀਂ ਅਤੇ ਨਾ ਹੀ ਆਪਣੇ ਪਿੰਡ ਛੱਡ ਕੇ ਕਿਸੇ ਹੋਰ ਜਾਵਾਂਗੇ। ਇਸ ਮੌਕੇ ਤੇ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਅਤੇ ਇੱਕ ਬਜ਼ੁਰਗ, ਜਿਨ੍ਹਾਂ ਦੇ ਤਿੰਨ ਬੇਟੇ ਭਾਰਤੀ ਫੌਜ ਵਿੱਚ ਦੇਸ਼ ਦੀ ਸੇਵਾ ਕਰ ਰਹੇ ਹਨ, ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਮੇਰਾ ਬੇਟਾ ਬਾਰਡਰ ਤੇ ਰਹਿ ਕੇ ਦੇਸ਼ ਦੀ ਸੇਵਾ ਕਰ ਰਿਹਾ ਹੈ, ਉੱਥੇ ਮੈਂ ਆਪਣੇ ਪਿੰਡ ਵਿੱਚ ਰਹਿ ਕੇ ਦੇਸ਼ ਦੀ ਸੇਵਾ ਕਰਾਂਗਾ ਅਤੇ ਭਾਰਤੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦਾ ਰਹਾਂਗਾ। ਇਸ ਮੌਕੇ ਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਸਾਨੂੰ BSF ਵੱਲੋਂ ਤਾਰਾਂ ਤੋਂ ਪਾਰ ਜਲਦ ਤੋਂ ਜਲਦ ਕਣਕ ਦੀ ਕਟਾਈ ਕਰਨ ਲਈ ਕਿਹਾ ਗਿਆ ਹੈ। ਅਸੀਂ ਕਣਕ ਦੀ ਕਟਾਈ ਕਰ ਲਈ ਹੈ ਅਤੇ BSF ਦੇ ਫੌਜਾਂ ਦੇ ਨਾਲ ਅਸੀਂ ਪੂਰੇ ਸਹਿਯੋਗ ਦੇ ਨਾਲ ਖੜਾਂਗੇ, ਉਹਨਾਂ ਦੀ ਪੂਰੀ ਮਦਦ ਕਰਾਂਗੇ।
ਮੇਰਾ ਨਾਮ ਹਰਜਿੰਦਰ ਸਿੰਘ ਹੈ, ਮੇਰੀ ਵਾਈਫ ਸਰਪੰਚ ਰਣਦੀਪ ਕੌਰ, ਮੇਰਾ ਪਿੰਡ ਸਲਾਚ ਹੈ। ਇਹ ਜੋ ਬੀਐਸ ਵੱਲੋਂ ਕਿਹਾ ਗਿਆ ਸੀ ਕਿ ਫਸਲ ਜਲਦੀ ਕੱਟ ਲਓ, ਦੋ ਦਿਨ ਲਾ ਕੇ ਉਹ ਫਸਲ ਕੱਟੀ ਗਈ ਹੈ, ਰਹਿੰਦੀ ਅੱਜ ਲਾਸਟ ਹੋਏ ਨਾ। ਤੇ ਬਾਕੀ ਮਾਹੌਲ ਸਭ ਕੁਝ ਠੀਕ ਆ। ਜਿਹੜਾ ਉੱਥੇ ਹਮਲਾ ਹੋਇਆ ਉਹ ਬਹੁਤ ਨਿੰਦਣਯੋਗ ਘਟਨਾ ਕੀਤੀ ਉਹਨਾਂ ਨੇ, ਉਹਦਾ ਅੰਜਾਮ ਉਹਨਾਂ ਨੂੰ ਹੋਣਾ ਚਾਹੀਦਾ, ਭੁਗਤਣਾ ਪਏਗਾ। ਬਾਕੀ ਜੋ ਵੀ ਆਦਮੀ ਕਰੇਗੀ ਝਗ- ਲੜਾਈ ਹੁੰਦੀ ਆ, ਨਾਲ ਸਹਿਯੋਗ ਕਰਾਂਗੇ। ਪਿੰਡ ਛੱਡਣ ਵਾਲੀ ਕੋਈ ਗੱਲ ਨਹੀਂ, ਤੇ ਨਾ ਸਾਨੂੰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇਹ ਮਜਬੂਰ ਕਰੇ ਵੀ ਘਰ ਖਾਲੀ ਕਰੋ ਤੇ ਕੈਂਪਾਂ ਵਿੱਚ ਰਵੋ, ਉਹ ਕੰਮ ਅਸੀਂ ਨਹੀਂ ਕਰ ਸਕਦੇ। ਸਾਡੀਆਂ ਜ਼ਮੀਨਾਂ ਤੇ ਅਸਲਾ ਮਤਲਬ ਟਰੈਕਟਰ ਦਾ ਸਿਲਸਿਲਾ ਸਾਡੇ ਕੋਲ ਬਹੁਤ ਜ਼ਿਆਦਾ, ਅਸੀਂ ਇਹ ਛੱਡ ਕੇ ਨਹੀਂ ਜਾ ਸਕਦੇ ਘਰ ਆਪਣੇ।
ਜੇ ਲੜਾਈ ਲੱਗਦੀ ਹੈ ਤੇ ਫਿਰ ਕਿੱਦਾਂ?
ਜੇ ਲੜਾਈ ਲੱਗਦੀ ਫਿਰ ਵੀ ਆਪਾਂ ਨਹੀਂ ਜਾਵਾਂਗੇ, ਇੱਥੇ ਰਵਾਂਗੇ, ਫੌਜ ਨਾਲ ਸਹਿਯੋਗ ਕਰਾਂਗੇ ਪੂਰਾ ਵੱਧ ਤੋਂ ਵੱਧ।
ਫੌਜ ਨਾਲ ਲੜੋ।
ਸੋ ਜਿਸ ਤਰੀਕੇ ਨਾਲ ਉੱਥੇ ਘਟਨਾ ਹੋਈ ਸੀਗੀ, ਤਣਾਅ ਲਗਾਤਾਰ ਵੱਧ ਰਿਹਾ, ਉਸ ਤੋਂ ਬਾਅਦ ਕੀ ਮਾਹੌਲ ਕੀ ਹੈ ਪਿੰਡ ਦੇ ਵਿੱਚ?
ਮਾਹੌਲ ਇਸ ਮਾਹੌਲ ਇੱਥੇ ਤੇ ਕੋਈ ਮਾਹੌਲ ਦਾ ਚੱਕਰ ਨਹੀਂ, ਮਾਹੌਲ ਬਿਲਕੁਲ ਸਹੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਾਰਡਰ ਤੇ ਸ਼ਾਂਤੀ ਆ। ਉੱਥੇ ਜੋ ਹੋ ਰਿਹਾ ਹੋ ਰਿਹਾ, ਬਾਕੀ ਫਸਲ ਵੱਢਣ ਨੂੰ ਕਿਹਾ ਸੀ, ਫਸਲ ਵੱਢੀ ਗਈ ਹੈ।
ਮੇਰਾ ਨਾਂ ਕਿਰਪਾਲ ਸਿੰਘ ਆ ਤੇ ਪਿੰਡ ਦਰੰਗਲਾ ਆ। ਬਾਕੀ ਬੇਟੇ ਤਿੰਨੇ ਫੌਜ 'ਚ ਆ ਤੇ ਬਾਕੀ ਉਹ ਆਪਣਾ ਹੱਕ ਮੰਗਦੇ ਆ। ਤੇ ਜਿਹੜੀ ਇਹ ਘਟਨਾ ਵ- ਵਾਪਰੀ ਆ, ਇਹ ਬੇਦੋਸ਼ੀਆਂ ਦੇ ਵਾਪਰੀ ਆ। ਬਾਕੀ ਇਹ ਜੇ ਸਰਕਾਰ ਨੇ ਮੱਥਾ ਲੈਣਾ ਲਾਉਣਾ ਸੀ ਤੇ ਸਾਹਮਣੇ ਹੋ ਕੇ ਲਾਉਂਦੇ। ਤੇ ਬਾਕੀ ਇਹ ਆ ਵੀ ਬਾਕੀ ਸਭ ਕੁਝ ਠੀਕ ਠਾਕ ਆ, ਸਿਰਫ ਇੰਨੀ ਕੁ ਨਮੋਸ਼ੀ ਆ ਵੀ ਜਿਹੜੇ ਬੇਹੱਤਿਆ ਮਾਰੇ ਗਏ।
ਤਾਂ ਤਿੰਨੇ ਬੇਟੇ ਫੌਜ ਚ ਪਤਾ ਲੱਗਾ, ਤੁਸੀਂ ਫੌਜ ਨਾਲ ਜੇ ਲੜਾਈ ਲੜਦੇ ਨਾਲ ਹੋ ਕੇ ਲੜੋ, ਕਿੱਦਾਂ ਪਿੰਡ ਖਾਲੀ ਕਰੋਗੇ?
ਨਹੀਂ ਕਰਦੇ ਵੀ। ਸਾਡਾ ਪਿੰਡ ਦਰੰਗਲਾ ਇਹ ਉਹ ਦਿਨਾਂ 'ਚ ਇਹਦੀ ਖਾਲੀ ਨਹੀਂ ਕੀਤਾ ਜਦੋਂ ਵੱਢ ਟੋਕ ਹੋਈ ਸੀ, ਤੇ ਹੁਣ ਖਾਲੀ ਕਰਨ ਦੇ ਆ। ਸਾਡਾ ਇਲਾਕਾ ਜਿਹੜਾ ਨਾ, ਇਹੋ ਜਿਹਾ ਇਲਾਕਾ ਕੋਈ ਨਹੀਂ ਸੋਹਣਾ ਬੀਬਾ, ਭਾਵੇਂ ਅਸੀਂ ਬੋਲੀਏ ਚਾਹੇ ਨਹੀਂ ਬੋਲੀਏ, ਸੰਯੋਗ ਪੂਰਾ ਹੋ ਕੇ ਨਾਲ ਇੱਕ ਦੂਜੇ ਦੇ ਦਿੰਦੇ, ਮੋਢੇ ਨਾਲ ਮੋਢਾ ਜੋੜ ਕੇ ਦਿੰਦੇ।
ਹੁਣ ਫਸਲਾਂ ਕਿਹਾ ਵੱਢਣ ਨਾਲੋਂ ਕਰਨ ਦਿਓ, ਨਿਬੇੜਨ ਦਿਓ।
ਇਹ ਫਸਲਾਂ ਨਿਬੜ ਗਈਆਂ, ਹੁਣ ਤੂੜੀ ਤੰਦਾ ਰਹਿ ਗਿਆ, ਉਹ ਵੀ ਹਫ਼ਤੇ 'ਚ ਨਿਬੜ ਜਾਣਾ।
ਗੁਰਦਾਸਪੁਰ ਦੇ ਸਰਹੱਦੀ ਪਿੰਡਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਹਰ ਸਮੇਂ ਹੀ ਜੰਗ ਦਾ ਡਰ ਲੱਗ ਰਿਹਾ ਹੈ ਅਤੇ ਉਹਨਾਂ ਨੂੰ ਪਿੰਡ ਵੀ ਛੱਡ ਕੇ ਜਾਣਾ ਪੈ ਜਾਂਦਾ ਹੈ। ਪਰ ਇਸ ਵਾਰ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਅਸੀਂ ਭਾਰਤੀ ਫੌਜ ਦੇ ਨਾਲ ਖੜ੍ਹੇ ਹਾਂ, ਅਸੀਂ ਡਰਾਂਗੇ ਨਹੀਂ ਅਤੇ ਨਾ ਹੀ ਆਪਣੇ ਪਿੰਡ ਛੱਡ ਕੇ ਕਿਸੇ ਹੋਰ ਜਾਵਾਂਗੇ। ਇਸ ਮੌਕੇ ਤੇ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਅਤੇ ਇੱਕ ਬਜ਼ੁਰਗ, ਜਿਨ੍ਹਾਂ ਦੇ ਤਿੰਨ ਬੇਟੇ ਭਾਰਤੀ ਫੌਜ ਵਿੱਚ ਦੇਸ਼ ਦੀ ਸੇਵਾ ਕਰ ਰਹੇ ਹਨ, ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਮੇਰਾ ਬੇਟਾ ਬਾਰਡਰ ਤੇ ਰਹਿ ਕੇ ਦੇਸ਼ ਦੀ ਸੇਵਾ ਕਰ ਰਿਹਾ ਹੈ, ਉੱਥੇ ਮੈਂ ਆਪਣੇ ਪਿੰਡ ਵਿੱਚ ਰਹਿ ਕੇ ਦੇਸ਼ ਦੀ ਸੇਵਾ ਕਰਾਂਗਾ ਅਤੇ ਭਾਰਤੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦਾ ਰਹਾਂਗਾ। ਇਸ ਮੌਕੇ ਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਸਾਨੂੰ BSF ਵੱਲੋਂ ਤਾਰਾਂ ਤੋਂ ਪਾਰ ਜਲਦ ਤੋਂ ਜਲਦ ਕਣਕ ਦੀ ਕਟਾਈ ਕਰਨ ਲਈ ਕਿਹਾ ਗਿਆ ਹੈ। ਅਸੀਂ ਕਣਕ ਦੀ ਕਟਾਈ ਕਰ ਲਈ ਹੈ ਅਤੇ BSF ਦੇ ਫੌਜਾਂ ਦੇ ਨਾਲ ਅਸੀਂ ਪੂਰੇ ਸਹਿਯੋਗ ਦੇ ਨਾਲ ਖੜਾਂਗੇ, ਉਹਨਾਂ ਦੀ ਪੂਰੀ ਮਦਦ ਕਰਾਂਗੇ।
ਮੇਰਾ ਨਾਮ ਹਰਜਿੰਦਰ ਸਿੰਘ ਹੈ, ਮੇਰੀ ਵਾਈਫ ਸਰਪੰਚ ਰਣਦੀਪ ਕੌਰ, ਮੇਰਾ ਪਿੰਡ ਸਲਾਚ ਹੈ। ਇਹ ਜੋ BSF ਵੱਲੋਂ ਕਿਹਾ ਗਿਆ ਸੀ ਕਿ ਫਸਲ ਜਲਦੀ ਕੱਟ ਲਓ, ਦੋ ਦਿਨ ਲਾ ਕੇ ਉਹ ਫਸਲ ਕੱਟੀ ਗਈ ਹੈ, ਰਹਿੰਦੀ ਅੱਜ ਲਾਸਟ ਹੋਏ ਨਾ, ਤੇ ਬਾਕੀ ਮਾਹੌਲ ਸਭ ਕੁਝ ਠੀਕ ਆ। ਜਿਹੜਾ ਉੱਥੇ ਹਮਲਾ ਹੋਇਆ ਉਹ ਬਹੁਤ ਨਿੰਦਣਯੋਗ ਘਟਨਾ ਕੀਤੀ ਉਹਨਾਂ ਨੇ, ਉਹਦਾ ਅੰਜਾਮ ਉਹਨਾਂ ਨੂੰ ਹੋਣਾ ਚਾਹੀਦਾ, ਭੁਗਤਣਾ ਪਏਗਾ। ਬਾਕੀ ਜੋ ਵੀ ਆਦਮੀ ਕਰੇਗੀ ਝਗ- ਲੜਾਈ ਹੁੰਦੀ ਆ, ਨਾਲ ਸਹਿਯੋਗ ਕਰਾਂਗੇ। ਪਿੰਡ ਛੱਡਣ ਵਾਲੀ ਕੋਈ ਗੱਲ ਨਹੀਂ ਤੇ ਨਾ ਸਾਨੂੰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇਹ ਮਜਬੂਰ ਕਰੇ ਵੀ ਘਰ ਖਾਲੀ ਕਰੋ ਤੇ ਕੈਂਪਾਂ ਵਿੱਚ ਰਵੋ, ਉਹ ਕੰਮ ਅਸੀਂ ਨਹੀਂ ਕਰ ਸਕਦੇ। ਸਾਡੀਆਂ ਜ਼ਮੀਨਾਂ ਤੇ ਅਸਲਾ ਮਤਲਬ ਟਰੈਕਟਰ ਦਾ ਸਿਲਸਿਲਾ ਸਾਡੇ ਕੋਲ ਬਹੁਤ ਜ਼ਿਆਦਾ, ਅਸੀਂ ਇਹ ਛੱਡ ਕੇ ਨਹੀਂ ਜਾ ਸਕਦੇ ਘਰ ਆਪਣੇ।
ਜੇ ਲੜਾਈ ਲੱਗਦੀ ਹੈ ਤੇ ਫਿਰ ਕਿੱਦਾਂ?
ਜੇ ਲੜਾਈ ਲੱਗਦੀ ਫਿਰ ਵੀ ਆਪਾਂ ਨਹੀਂ ਜਾਵਾਂਗੇ, ਇੱਥੇ ਰਵਾਂਗੇ, ਫੌਜ ਨਾਲ ਸਹਿਯੋਗ ਕਰਾਂਗੇ ਪੂਰਾ ਵੱਧ ਤੋਂ ਵੱਧ।
ਫੌਜ ਨਾਲ ਹੋ ਕੇ ਲੜੋ।
ਸੋ ਜਿਸ ਤਰੀਕੇ ਨਾਲ ਉੱਥੇ ਘਟਨਾ ਹੋਈ ਸੀਗੀ, ਤਣਾਅ ਲਗਾਤਾਰ ਵੱਧ ਰਿਹਾ, ਉਸ ਤੋਂ ਬਾਅਦ ਕੀ ਮਾਹੌਲ ਕੀ ਹੈ ਪਿੰਡ ਦੇ ਵਿੱਚ?
ਮਾਹੌਲ ਇਸ ਮਾਹੌਲ ਇੱਥੇ ਤੇ ਕੋਈ ਮਾਹੌਲ ਦਾ ਚੱਕਰ ਨਹੀਂ, ਮਾਹੌਲ ਬਿਲਕੁਲ ਸਹੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਾਰਡਰ ਤੇ ਸ਼ਾਂਤੀ ਆ। ਉੱਥੇ ਜੋ ਹੋ ਰਿਹਾ ਹੋ ਰਿਹਾ, ਬਾਕੀ ਫਸਲ ਵੱਢਣ ਨੂੰ ਕਿਹਾ ਸੀ, ਫਸਲ ਵੱਢੀ ਗਈ ਹੈ।
ਮੇਰਾ ਨਾਂ ਕਿਰਪਾਲ ਸਿੰਘ ਆ ਤੇ ਪਿੰਡ ਦਰੰਗਲਾ ਆ। ਬਾਕੀ ਬੇਟੇ ਤਿੰਨੇ ਫੌਜ 'ਚ ਆ ਤੇ ਬਾਕੀ ਉਹ ਆਪਣਾ ਹੱਕ ਮੰਗਦੇ ਆ। ਤੇ ਜਿਹੜੀ ਇਹ ਘਟਨਾ ਵ- ਵਿਆਪਰੀ ਆ, ਇਹ ਬੇਦੋਸ਼ੀਆਂ ਦੇ ਵਿਆਪਰੀ ਆ। ਬਾਕੀ ਇਹ ਜੇ ਸਰਕਾਰ ਨੇ ਮੱਥਾ ਲੈਣਾ ਲਾਉਣਾ ਸੀ ਤੇ ਸਾਹਮਣੇ ਹੋ ਕੇ ਲਾਉਂਦੇ। ਤੇ ਬਾਕੀ ਇਹ ਆ ਵੀ ਬਾਕੀ ਸਭ ਕੁਝ ਠੀਕ ਠਾਕ ਆ, ਸਿਰਫ ਇੰਨੀ ਕੁ ਨਮੋਸ਼ੀ ਆ ਵੀ ਜਿਹੜੇ ਬੇਹੱਤਿਆ ਮਾਰੇ ਗਏ।
ਤਾਂ ਤਿੰਨੇ ਬੇਟੇ ਫੌਜ ਚ ਪਤਾ ਲੱਗਾ ਤੁਸੀਂ ਫੌਜ ਨਾਲ ਜੇ ਲੜਾਈ ਲੜਦੇ ਨਾਲ ਹੋ ਕੇ ਲੜੋ, ਕਿੱਦਾਂ ਪਿੰਡ ਖਾਲੀ ਕਰੋਗੇ?
ਨਹੀਂ ਕਰਦੇ ਵੀ ਸਾਡਾ ਪਿੰਡ ਦਰੰਗਲਾ ਇਹ ਉਹ ਦਿਨਾਂ 'ਚ ਇਹਦੀ ਖਾਲੀ ਨਹੀਂ ਕੀਤਾ ਜਦੋਂ ਵੱਢ ਟੋਕ ਹੋਈ ਸੀ, ਤੇ ਹੁਣ ਖਾਲੀ ਕਰਨ ਦੇ ਆ। ਸਾਡਾ ਇਲਾਕਾ ਜਿਹੜਾ ਨਾ, ਇਹੋ ਜਿਹਾ ਇਲਾਕਾ ਕੋਈ ਨਹੀਂ ਸੋਹਣਾ ਬੀਬਾ, ਭਾਵੇਂ ਅਸੀਂ ਬੋਲੀਏ ਚਾਹੇ ਨਹੀਂ ਬੋਲੀਏ, ਸੰਯੋਗ ਪੂਰਾ ਹੋ ਕੇ ਨਾਲ ਇੱਕ ਦੂਜੇ ਦੇ ਦਿੰਦੇ, ਮੋਢੇ ਨਾਲ ਮੋਢਾ ਜੋੜ ਕੇ ਦਿੰਦੇ।
ਹੁਣ ਫਸਲਾਂ ਕਿਹਾ ਵੱਢਣ ਨਾਲੋਂ ਕਰਨ ਦਿਓ, ਨਿਬੇੜਨ ਦਿਓ।
ਇਹ ਫਸਲਾਂ ਨਿਬੜ ਗਈਆਂ, ਹੁਣ ਤੂੜੀ ਤੰਦਾ ਰਹਿ ਗਿਆ, ਉਹ ਵੀ ਹਫ਼ਤੇ 'ਚ ਨਿਬੜ ਜਾਣਾ।